ਤੇ ਜੇ ਤੂੰ ਦੁਬਾਰੇ ਫੋਨ ਲਾ ਲਿਆ ਨਾ, ਅੱਜ ਤੋਂ ਬਾਅਦ ਤੈਨੂੰ ਮੇਰਾ ਫੋਨ ਨਹੀਂ ਆਊ, ਸਿਰ 'ਚ ਗੋਲੀ ਮਾਰੂੰਗਾ। ਇਹ ਮੇਰਾ ਤੇਰੇ ਨਾਲ ਵਾਅਦਾ ਹੈ। ਸੁਣ ਗਈ ਗੱਲ? ਫੋਨ ਲਾਉਣਾ ਹੋਇਆ ਜਦੋਂ ਮਰਜ਼ੀ ਲਾ ਲਈ, ਮੈਂ ਤੈਨੂੰ ਦੁਬਾਰੇ ਫੋਨ ਨਹੀਂ ਕਰਨਾ। ਮੇਰਾ ਤੈਨੂੰ ਅਖੀਰਲਾ ਫੋਨ ਹੈ ਇਹ। ਗੱਲ ਮੇਰੀ ਦਿਮਾਗ 'ਚ ਪਾ ਲੈ, ਠੀਕ ਹੈ? ਤੇ ਜੇ ਨਹੀਂ ਦਿਮਾਗ 'ਚ ਪਾਈ ਤਾਂ ਮੈਨੂੰ ਹੁਣੇ ਦੱਸ ਦੇ, ਫਿਰ ਮੇਰੇ ਦਿਨ ਨਾ ਖਰਾਬ ਕਰਾ। ਮੈਂ ਜੋ ਕਰਨਾ ਮੈਂ ਹੁਣੇ ਕਰਾਂ।
ਮੈਂ ਵੀਰ ਜੀ, ਮੈਂ ਤੁਹਾਡੇ ਨਾਲ ਕਰਕੇ ਮੈਂ ਦੱਸੋ ਮੈਂ ਕਹਿਣ ਨੂੰ ਜਾਣਾ, ਪਰ ਇਹ
ਮੈਂ ਤੈਨੂੰ ਦੱਸਤਾ, ਫੋਨ ਨਾ ਜਾਵੜੇ ਦੁਬਾਰੇ। ਸੁਣ ਗਈ ਗੱਲ? ਰੁਪਈਆ ਨਹੀਂ ਮਿਲਣਾ, ਜਿਹਦੇ ਕੋਲੇ ਮਰਜ਼ੀ ਜਾਵੜਾ, ਜਿਹਨੂੰ ਮਰਜ਼ੀ ਖਸਮ ਬਣਾ ਲੈ ਜਾ ਕੇ, ਰੁਪਈਆ ਨਹੀਂ ਮਿਲਣਾ। ਭਾਵੇਂ ਕੈਪਟਨ ਅਮਰਿੰਦਰ ਸਿੰਘ ਕੋਲੇ ਜਾਵੜਾ, ਇੱਕ ਰੁਪਈਆ ਨਹੀਂ ਮਿਲਣਾ ਤੈਨੂੰ। ਸੁਣ ਗਈ ਗੱਲ? ਪੱਲਿਓਂ ਦੇ ਕੇ ਖਹਿੜਾ ਛਡਾਏਂਗਾ ਗੱਲ।
Punjab NSUI ਦੇ ਪ੍ਰਧਾਨ ਅਕਸ਼ੈ ਸ਼ਰਮਾ ਤੇ ਪੰਜਾਬੀ ਫਿਲਮ ਅਦਾਕਾਰਾ ਕਰਤਾਰ ਚੀਮਾ ਵਿਚਾਲੇ ਪੈਸਿਆਂ ਦੇ ਲੈਣ ਦੇਣ ਦੇ ਮਾਮਲੇ 'ਚ ਗੈਂਗਸਟਰ ਗੋਲਡੀ ਬਰਾੜ ਦਾ ਨਾਮ ਸਾਹਮਣੇ ਆਇਆ ਹੈ। ਗੋਲਡੀ ਬਰਾੜ ਤੇ ਅਕਸ਼ੈ ਸ਼ਰਮਾ ਨੂੰ ਕਰਤਾਰ ਚੀਮਾ ਦੇ ਕੋਲੋਂ ਪੈਸੇ ਨਾ ਮੰਗਣ ਦੀ ਧਮਕੀ ਦੇ ਇਲਜ਼ਾਮ ਲਗਾਏ ਗਏ ਨੇ। ਅੰਮ੍ਰਿਤਸਰ ਸਿਵਲ ਲਾਈਨ ਥਾਣੇ 'ਚ ਅਦਾਕਾਰ ਕਰਤਾਰ ਚੀਮਾ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈ, ਪਰ ਹਾਲੇ ਕੋਈ ਵੀ ਮਾਮਲਾ ਦਰਜ ਨਹੀਂ ਕੀਤਾ ਗਿਆ। NSUI ਦੇ ਪ੍ਰਧਾਨ ਅਕਸ਼ੈ ਸ਼ਰਮਾ ਨੇ ਮੀਡੀਆ ਦੇ ਨਾਲ ਗੱਲਬਾਤ ਸਾਂਝੀਆਂ ਕਰਦੇ ਹੋਏ ਦੱਸਿਆ ਕਿ ਕਰਤਾਰ ਚੀਮਾ ਨੇ ਉਸ ਦੇ ਕੋਲੋਂ ਫਿਲਮ ਬਣਾਉਣ ਦੇ ਲਈ ਪੈਸੇ ਲਏ ਸਨ, ਜੋ ਉਸ ਕੋਲੋਂ ਵਾਪਸ ਮੰਗਣ ਤੇ ਚੀਮਾ ਆਨਾਕਾਨੀ ਕਰ ਰਿਹਾ ਹੈ। ਅਕਸ਼ੈ ਨੇ ਬਕਾਇਦਾ ਇੱਕ ਵੀਡੀਓ ਰਿਕਾਰਡਿੰਗ ਜਾਰੀ ਕਰਦਿਆਂ ਕਿਹਾ ਕਿ ਚੀਮਾ ਉਸ ਨੂੰ ਗੈਂਗਸਟਰ ਗੋਲਡੀ ਬਰਾੜ ਕੋਲੋਂ ਧਮਕੀਆਂ ਦਿਵਾ ਰਿਹਾ ਹੈ। ਅਕਸ਼ੈ ਨੇ ਕਿਹਾ ਕਿ ਉਸ ਨੂੰ ਫੋਨ ਤੇ ਧਮਕੀਆਂ ਆ ਰਹੀਆਂ ਹਨ, ਉਹ ਚੀਮਾ ਕੋਲੋਂ ਪੈਸੇ ਨਾ ਮੰਗੇ, ਨਹੀਂ ਤਾਂ ਸਿਰ 'ਚ ਗੋਲੀ ਮਾਰ ਦੇਵਾਂਗੇ। ਅੱਜ ਵੀ ਸਵੇਰੇ ਅੰਮ੍ਰਿਤਸਰ ਦੇ ਨੋਵਲਟੀ ਚੌਂਕ 'ਚ ਜਦ ਚੀਮਾ ਦੇ ਕੋਲੋਂ ਪੈਸੇ ਮੰਗੇ ਤਾਂ ਚੀਮਾ ਨੇ ਉਸ ਨਾਲ ਤਕਰਾਰ ਕੀਤੀ ਅਤੇ ਪੁਲਿਸ ਮੌਕੇ ਤੇ ਪਹੁੰਚ ਕੇ ਕਰਤਾਰ ਚੀਮਾ ਨੂੰ ਥਾਣੇ ਲੈ ਗਈ ਹੈ। ਦੂਜੇ ਪਾਸੇ ਸਿਵਲ ਲਾਈਨ ਥਾਣੇ ਦੇ SHO ਅਮਲੋਕਦੀਪ ਸਿੰਘ ਨੇ ਦੱਸਿਆ ਕਿ ਦੋਵਾਂ ਧਿਰਾਂ ਨੇ ਇੱਕ ਦੂਜੇ ਖਿਲਾਫ ਸ਼ਿਕਾਇਤਾਂ ਦੇ ਦਿੱਤੀਆਂ ਹਨ ਅਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। SHO ਮੁਤਾਬਕ ਅਕਸ਼ੇ ਨੇ ਪੈਸੇ ਲੈਣ ਤੇ ਧਮਕੀਆਂ ਦੇਣ ਬਾਬਤ ਸ਼ਿਕਾਇਤ ਦਿੱਤੀ ਹੈ, ਜਦਕਿ ਕਰਤਾਰ ਚੀਮਾ ਨੇ ਅਕਸ਼ੇ ਦੇ ਖਿਲਾਫ ਵਾਧੂ ਪੈਸੇ ਮੰਗਣ ਤੇ ਪਰੇਸ਼ਾਨ ਕਰਨ ਦੇ ਦੋਸ਼ ਲਾਏ ਨੇ। SHO ਮੁਤਾਬਕ ਗੈਂਗਸਟਰ ਗੋਲਡੀ ਬਰਾੜ ਦੀ ਭੂਮਿਕਾ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਸਾਰਾ ਮਾਮਲਾ ਉਸ ਅਧਿਕਾਰੀ ਦੇ ਨਾਲ ਵੀ ਵਿਚਾਰਿਆ ਜਾ ਰਿਹਾ ਹੈ ਤੇ ਜੋ ਵੀ ਕਾਨੂੰਨੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ।
ਜੀ, ਇਹ ਕਾਫੀ ਸਾਲ, 1.5 ਸਾਲ ਤੋਂ, 2 ਸਾਲ ਤੋਂ ਇਸ ਬੰਦੇ ਕੋਲੋਂ, ਕਰਤਾਰ ਸਿੰਘ ਚੀਮੇ ਕੋਲੋਂ ਮੈਂ 25 ਲੱਖ ਰੁਪਏ ਲੈਣਾ ਸੀਗਾ, ਜਿਹਦੇ ਸੰਬੰਧ ਦੇ ਵਿੱਚ ਅਨੇਕਾਂ ਵਾਰੀ ਕੁਝ ਮੋਹਤਬਰ ਬੰਦਿਆਂ ਦੇ ਵਿੱਚ ਬੈਠ ਕੇ ਮੀਟਿੰਗ ਹੋਈ। ਇਹਨੇ ਮੰਨਿਆ ਵੀ ਅੱਜ ਦਿਨਾ, ਕੱਲ੍ਹ ਦਿਨਾ, ਕਦਾਂ ਫਿਲਮ ਦੇ ਸੰਬੰਧਿਤ ਪੈਸੇ ਮੈਨੂੰ ਦਿੱਤੇ ਸੀਗੇ ਉਧਾਰੇ।
ਉਸ ਚੀਜ਼ ਨੂੰ ਲੈ ਕੇ ਇਹ ਜਦੋਂ ਬਾਰ-ਬਾਰ ਮੈਂ ਪੈਸੇ ਮੰਗਦਾ ਸੀ, ਜਦੋਂ ਪੈਸੇ ਮੰਗਦਾ ਸੀ, ਕਿਸੇ ਨਾ ਕਿਸੇ ਸ਼ਰਾਰਤੀ ਅਨਸਰ ਦਾ ਮੈਨੂੰ ਫੋਨ ਕਰਾ ਦਿੰਦਾ ਸੀ। ਲਾਸਟ ਜਦੋਂ ਕਾਫੀ ਇਹ ਕੋ ਪੈਸੇ ਮੰਗਣ ਦੀ ਮੈਨੂੰ ਲੋੜ ਸੀਗੀ, ਮੈਂ ਮੰਗਣ ਦੀ ਕੋਸ਼ਿਸ਼ ਕੀਤੀ ਤੇ ਇਸ ਨੇ ਮੈਨੂੰ ਇੱਕ ਐਸੇ ਸ਼ਖਸ ਦਾ ਫੋਨ ਕਰਾਇਆ ਜਿਸ ਸ਼ਖਸ ਨੇ ਮੈਨੂੰ ਇਹ ਤੱਕ ਕਹਿ ਦਿੱਤਾ ਕਿ ਤੂੰ ਆਪਣਾ ਕੱਲ੍ਹ ਦਾ ਦਿਨ ਨਹੀਂ ਦੇਖੇਂਗਾ ਤੇ ਤੇਰੇ ਗੋਲੀਆਂ ਮਾਰ ਕੇ ਤੈਨੂੰ ਮਾਰ ਦਿੱਤਾ ਜਾਏਗਾ। ਗੱਲ ਪੈਸਿਆਂ ਦੀ ਨਹੀਂ ਹੈ ਕਿ ਸਾਡੀ ਸੁਰੱਖਿਆ ਇਸ ਚੀਜ਼ਾਂ ਦੇ ਨਾਲ ਸੁਰੱਖਿਅਤ ਅਸੀਂ ਹੈ। ਇਹ ਲੋਕ ਉਹਨਾਂ ਲੋਕਾਂ ਨੂੰ ਪੈਸੇ ਦੇ ਕੇ ਆਪਣੇ ਆਪ ਨੂੰ ਪੈਸਿਆਂ ਤੋਂ ਦੇਣ ਤੋਂ ਬਚਾ ਸਕਦੇ ਨੇ, ਪਰ ਉਹਨਾਂ ਲੋਕਾਂ ਨੂੰ ਕੋਈ
ਕੌਣ ਹੈ ਬੰਦਾ ਜਿਹਨੇ ਤੁਹਾਨੂੰ ਧਮਕੀ ਦਿੱਤੀ ਹੈ?
ਮੈਨੂੰ ਗੋਲਡੀ ਬਰਾੜ ਦਾ ਫੋਨ ਆਉਂਦਾ ਜੀ।
ਕਿੱਥੋਂ?
ਇਹ ਮੈਨੂੰ ਨਹੀਂ ਪਤਾ ਕਿੱਥੋਂ ਕਰਦਾ, ਬਾਹਰਲੇ ਨੰਬਰਾਂ ਤੋਂ ਫੋਨ ਆਉਂਦੇ ਨੇ। ਇਹ ਜਿਹੜਾ ਬੰਦਾ ਇਹ ਅੱਜ ਜਦੋਂ ਲਾਰੈਂਸ ਰੋਡ ਦੇ ਉੱਤੋਂ ਜਾ ਰਿਹਾ ਸੀ, ਮੇਰੀ ਗੱਡੀ ਲਾਗੇ ਆਇਆ ਤੇ ਇਹਨੇ ਮੈਨੂੰ ਜਦੋਂ ਇਸ਼ਾਰਾ ਕੀਤਾ, ਮੈਂ ਖਿਲਾਰ ਕੇ ਪੁੱਛਿਆ ਵੀ ਦੱਸ ਭਾਈ ਕਿਉਂ ਇਸ਼ਾਰਾ ਕਰ ਰਿਹਾ? ਇਹਨੇ ਜਦੋਂ ਪੁੱਛਿਆ ਤੇ ਮੈਨੂੰ ਕਹਿੰਦਾ ਵੀ ਨਾ ਮੈਂ ਤੈਨੂੰ ਰੁਪਈਆ ਦੇਣਾ ਤੇ ਜੇ ਤੂੰ ਮੇਰੇ ਕੋਲ ਦੁਬਾਰਾ ਤੋਂ ਮੰਗਿਆ ਤੇ ਦੁਬਾਰਾ ਤੈਨੂੰ ਐਸਾ ਹਾਲ ਕਰਾਵਾਂਗੇ ਤੂੰ ਯਾਦ ਰੱਖੇਂਗਾ। ਉਹ ਕੁਛ ਤੁਹਾਡੇ ਪ੍ਰੈਸ ਵਾਲੇ ਸਾਥੀਆਂ ਦੇ ਵਿੱਚ ਰਿਕਾਰਡ ਵੀ ਹੈ ਜੋ ਇਹਨਾਂ ਨੇ ਉੱਥੇ ਮੌਕੇ ਤੇ ਸਾਨੂੰ ਧਮਕੀਆਂ ਲਾਈਆਂ। ਉਸ ਤੋਂ ਬਾਅਦ ਪੁਲਿਸ ਮੌਕੇ ਤੇ ਆ ਗਈ, ਉਹਨਾਂ ਨੇ ਇਹਨੂੰ ਫੜ ਕੇ ਇੱਥੇ ਥਾਣੇ ਲੈ ਆਏ ਨੇ। ਹੁਣ ਦੇਖੋ ਅੱਗੇ ਪੁਲਿਸ ਕੀ ਕਾਰਵਾਈ ਕਰਦੀ ਹੈ। ਪਰ ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਐਸੇ ਬੰਦੇ ਨੂੰ ਕੱਚਾ ਨਾ ਛੱਡਿਆ ਜਾਵੇ। ਕੱਲ੍ਹ ਨੂੰ ਇਹ ਬਾਹਰ ਜਾ ਕੇ ਕੋਈ ਵੀ ਨੁਕਸਾਨ ਕਰਾਉਂਦਾ ਹੈ ਤੇ ਇਹੀ ਜ਼ਿੰਮੇਵਾਰ ਹੋਵੇ।
ਤੁਹਾਨੂੰ ਗੋਲਡੀ ਬਰਾੜ ਦਾ ਕੀ ਫੋਨ ਆਉਂਦਾ ਰਿਹਾ?
ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਭੇਜ ਦਿੱਤੀ ਹੈ ਸਾਰੇ ਪ੍ਰੈਸ ਦੇ ਸਾਥੀਆਂ ਨੂੰ ਵੀ ਜੋ ਮੈਨੂੰ ਫੋਨ ਕਰਦਾ ਰਿਹਾ ਰਿਕਾਰਡ ਮੈਂ ਕੀਤਾ ਹੈ। ਕੁਝ ਰਿਕਾਰਡਿੰਗਾਂ ਮੈਂ ਨਹੀਂ ਭੇਜੀਆਂ, ਉਸ ਦੇ ਵਿੱਚ ਬਹੁਤ ਜ਼ਿਆਦਾ ਭੱਦੀ ਭਾਸ਼ਾ ਯੂਜ਼ ਕਰ ਰਿਹਾ ਉਹ ਤੇ ਪਰ ਕੁਝ ਜਿਹੜੀਆਂ ਚੀਜ਼ਾਂ ਨੇ ਮੈਂ ਤੁਹਾਨੂੰ ਭੇਜਤੀ ਹੈ, ਉਹ ਤੁਸੀਂ ਜ਼ਰੂਰ ਸੁਣਿਓ।
ਪਰ ਤੁਸੀਂ ਗੋਲਡੀ ਬਰਾੜ ਦਾ ਨਾਮ ਸੁਣਿਆ ਪਹਿਲਾਂ, ਕੌਣ ਹੈ ਗੋਲਡੀ?
ਗੋਲਡੀ ਬਰਾੜ ਉਹੀ ਸ਼ਖਸ ਹੈ ਜਿਹਦਾ ਅਕਸਰ ਤੁਸੀਂ ਨਿਊਜ਼ ਚੈਨਲਾਂ ਦੇ ਉੱਤੇ ਨਾਮ ਸੁਣਦੇ ਹੋ।
ਤੇ ਸਿੱਧੂ ਮੂਸੇਵਾਲਾ ਦੇ ਵੀ ਇਸ ਚੀਜ਼ ਦਾ ਨਾਮ ਆਇਆ।
ਉਹਨਾਂ ਨੇ ਪਾਇਆ ਹੈ ਉਹਦੇ ਉੱਤੇ, Facebook ਦੇ ਉੱਤੇ, ਉਹ ਤੁਸੀਂ ਦੇਖ ਸਕਦੇ ਹੋ।
ਜੀ, ਤੇ ਤੁਸੀਂ ਹੁਣ ਕੀ ਡਿਮਾਂਡ ਕਰਦੇ ਹੋ ਪੁਲਿਸ ਤੋਂ?
ਮੇਰੀ ਡਿਮਾਂਡ ਸਿਰਫ ਇੰਨੀ ਕੁ ਹੈ ਕਿ ਮੇਰਾ ਨਾ ਉਹਨਾਂ ਨਾਲ ਕੋਈ ਲੈਣਾ ਦੇਣਾ ਹੈ, ਨਾ ਇਹਨਾਂ ਇਹਦੇ ਨਾਲ ਕੋਈ ਲੈਣਾ ਦੇਣਾ ਹੈ। ਸਿਰਫ ਮੇਰਾ ਜੋ ਇਹ ਕੋਈ ਨੁਕਸਾਨ ਨਾ ਕਰਾਵੇ ਇਸ ਬੰਦੇ ਤੋਂ ਕੋਲੋਂ, ਇਹ ਇੰਨੀ ਪੈਰਵਾਈ ਕੀਤੀ ਜਾਵੇ ਵੀ ਇਹਦਾ ਉਹਨਾਂ ਨਾਲ ਕੀ ਸੰਬੰਧ ਹੈ। ਮੈਂ ਪਿਛਲੇ 2 ਘੰਟਿਆਂ ਤੋਂ ਪੁਲਿਸ ਨੂੰ ਕਹਿ ਰਿਹਾ ਵੀ ਇਹਦਾ ਫੋਨ ਫੜ ਕੇ ਆਪਣੇ ਕੋਲ ਰੱਖ ਲਿੱਤਾ ਜਾਵੇ, ਜ਼ਬਤ ਕਰ ਲਿੱਤਾ ਜਾਵੇ, ਤਾਂ ਕਿ ਇਹ ਕਿਸੇ ਹੋਰ ਬੰਦੇ ਦੇ ਸੰਪਰਕ 'ਚ ਆ ਕੇ ਕੋਈ ਮੇਰਾ ਨੁਕਸਾਨ ਨਾ ਕਰਾਵੇ ਜਾਂ ਆਪਣੇ ਫੋਨ 'ਚੋਂ ਉਸਦੀਆਂ ਡਿਟੇਲਸ ਡਿਲੀਟ ਨਾ ਕਰਦੇ। ਤੁਹਾਨੂੰ ਫੋਨ ਇਹਦਾ ਮੌਕੇ ਤੇ ਪੁਲਿਸ ਫੜ ਕੇ ਜੇ ਕਾਰਵਾਈ ਕਰ ਲੈਂਦੀ ਤੇ ਸਾਰਾ ਸੱਚਾਈ ਫੋਨ ਪੁਲਿਸ ਦੀ ਇਹਦੇ ਬਾਹਰ ਨਿਕਲ ਫੋਨ ਉਹਦੇ ਦੋਨੋਂ ਦੇ ਕੋਲ ਨੇ।
ਫੋਨ ਕਿੱਥੇ ਆ ਹੁਣ? ਜੀ, ਸ਼ੁਕਰੀਆ।
ਤੇ ਮੌਕੇ ਤੇ ਜੋ ਉਹਦੇ ਕੋਲ ਵੈਪਨ ਸੀ ਉਹ ਵੀ ਪੁਲਿਸ ਨੂੰ ਫੜਾ ਦਿੱਤਾ ਗਿਆ।
ਜੀ, ਠੀਕ।
ਜੋ ਮਾਨ ਸਰਕਾਰ ਨੇ ਗਨਮੈਨ ਖਿੱਚੇ ਆ ਜਾਂ ਹੋਰ ਆ ਨਾ, ਇਹਨਾਂ ਨੇ ਮੈਨੂੰ ਨੋਵਲਟੀ ਚੌਂਕ ਦੇ ਉੱਤੇ ਘੇਰਿਆ, ਠੀਕ ਹੈ ਜੀ, ਹੱਥਾਪਾਈ ਕੀਤੀ ਆ, ਇੱਕ ਆਰਟਿਸਟ ਹੋਣ ਦੇ ਨਾਂ ਤੇ ਸਿਰਫ ਮਾਈਲੇਜ ਲੈਣ ਦੀ ਕੋਸ਼ਿਸ਼ ਕੀਤੀ ਆ, ਹੈਨਾ। ਇਹਨਾਂ ਦੇ ਪਹਿਲਾਂ ਵੀ ਪਰਚੇ ਚੱਲਦੇ ਆ। ਇਹਨਾਂ ਨੇ ਆਪਣੀ ਸਿਕਿਉਰਿਟੀ ਲੈਣ ਲਈ ਤਰਨ ਤਾਰਨ 3 ਸਾਲ ਪਹਿਲਾਂ ਜਦੋਂ Congress ਸਰਕਾਰ ਸੀ, ਆਪਣੇ ਤੇ ਗੋਲੀਆਂ ਵੀ ਚਲਾਈਆਂ ਸੀ ਤਰਨ ਤਾਰਨ, ਇਹਦੇ ਨਾਂ ਤੇ ਪਰਚਾ ਵੀ ਸੀਗਾ, ਰਿਕਾਰਡ ਪੁਰਾਣਾ ਕਢਾ ਸਕਦੇ ਹੋ ਤੁਸੀਂ ਸਾਰਾ ਜੋ ਵੀ ਹੈ।
ਅੱਛਾ, ਇੱਕ ਆਡੀਓ ਭਾਜੀ ਵਾਇਰਲ ਹੋ ਰਹੀ ਹੈ।
ਭਾਜੀ, ਉਹ ਕੌਣ ਹੈਗਾ, ਕੌਣ ਹੈ ਲੜਕਾ ਉਹ? ਗੁਰਲਾਲ ਹੈ?
ਭਾਜੀ, ਉਹ ਆਡੀਓ ਬਾਰੇ ਮੈਂ
ਗੁਰਲਾਲ ਹੈ ਕਿ ਉਹ ਗੋਲਡੀ ਬਰਾੜ ਹੈ? ਹੈ ਕੌਣ ਉਹ?
ਭਾਜੀ, ਮੈਂ ਨਾ ਕਿਸੇ ਤੋਂ ਵੀ ਬਾਹਰਲੇ ਨੰਬਰ ਤੋਂ ਫੋਨ ਕਰਾ ਕੇ ਕਿਸੇ ਦੇ ਨਾਂ ਤੇ ਕੋਈ ਬਾਹਰਲੇ ਨੰਬਰ ਤੋਂ ਅੱਜ ਕੱਲ ਕੋਈ ਵੀ ਫੋਨ ਕਰਦੇ ਹਨਾ ਵੀ ਇਹ ਫਲਾਣਾ, ਮੈਂ ਪੁਲਿਸ ਨਾਲ ਕੋਆਪਰੇਟ ਕਰੂੰਗਾ, ਜੇ ਮੇਰਾ ਕਸੂਰ ਆ ਤਾਂ ਜੋ ਬਣਦੀ ਸਜ਼ਾ ਦੇਣੀ ਚਾਹੀਦੀ ਹੈ ਨਾ। ਉਹ ਕੁਝ ਨਹੀਂ ਹੈਗਾ, ਸਿਰਫ ਆਪਣੇ ਵੱਲੋਂ ਕੋਈ ਰਿਕਾਰਡਿੰਗਾਂ ਕਰਾ ਕੇ ਪਬਲਿਸਿਟੀ ਸਟੰਟ ਆ, ਹੋਰ ਕੁਝ ਨਹੀਂ ਹੈਗਾ।
ਪੈਸੇ ਦਾ ਕੀ ਮਾਮਲਾ ਸੀਗਾ? ਪੈਸਾ ਕਿੰਨੇ ਕੁ ਲੈਣ?
ਦੇਖੋ, ਲੈਣ ਦੇਣ ਇਹ ਹੁੰਦਾ ਜਦੋਂ ਕੋਈ, ਮੈਂ ਪ੍ਰੈਸ ਨੂੰ ਪੁੱਛੂੰਗਾ, ਜਦੋਂ ਤੁਸੀਂ ਕਿਸੇ ਨਾਲ ਪਾਰਟਨਰਸ਼ਿਪ ਤੇ ਕੰਮ ਕਰਦੇ ਹੋ, ਤੁਸੀਂ ਸਾਰੇ ਪੱਤਰਕਾਰ ਭਰਾ ਹੋ, ਤੁਹਾਡੇ ਆਪਣੇ ਪਰਿਵਾਰ ਵੀ ਚੱਲਦੇ ਆ, ਆਪਣੀਆਂ ਰੋਜ਼ੀਆਂ ਰੋਟੀਆਂ ਵੀ ਤੁਸੀਂ ਕਮਾਉਂਦੇ ਹੋ ਹਨਾ, ਪਿੱਛੇ ਪੈਸੇ ਦੇ ਵਾਸਤੇ ਕੰਮ ਕਰਦੇ ਹੋ। ਪਾਰਟਨਰਸ਼ਿਪ ਤੇ ਕਿਸੇ ਨੇ ਕੋਈ ਪੈਸਾ ਲਾਇਆ ਤੁਹਾਡੇ ਨਾਲ ਵੀ ਅਸੀਂ ਆਹ ਫਲਾਣੀ ਚੀਜ਼ ਬਣਾਉਣੀ ਆ, ਉਹਨੂੰ ਘਾਟਾ ਪੈ ਗਿਆ ਉਹਦੇ ਚੋਂ, ਤੁਸੀਂ ਕੀ ਕਰੋਗੇ? ਤੁਸੀਂ ਜਵਾਬ ਦਿਓ, ਕੀ ਕਰੋਗੇ? ਉਹਦੇ ਨਾਲ ਖੜੋਗੇ ਜਾਂ ਉਹਨੂੰ ਚੌਕ ਦੇ ਵਿੱਚ ਘੇਰ ਕੇ ਕੁੱਟੋਗੇ? ਸ਼ਰੇਆਮ ਗੁੰਡਾਗਰਦੀ ਆ ਇਹ। NSUI Congress ਸਰਕਾਰ ਦਾ ਜੋ ਹੈ ਬਿਲਕੁਲ, ਮਤਲਬ ਮੈਨੂੰ ਨਹੀਂ ਪਤਾ ਹੈਗਾ ਕਿਵੇਂ ਆ ਇਹ NSUI ਚੋਂ ਇਹ ਪ੍ਰਧਾਨ ਹੈਗਾ ਨਹੀਂ ਹੈਗਾ, ਕੁਝ ਵੀ ਨਹੀਂ, ਸਿਰਫ ਪਬਲਿਕ। ਦੇਖੋ ਜੀ, ਇਹਦੇ ਵਿੱਚ ਸੀਗਾ KV Dhillon, ਠੀਕ ਹੈ ਜੀ, ਖੁਸ਼ ਪਰਮਾਰ, ਬਲਕਾਰ ਭੁੱਲਰ, ਕਈ ਸੀਗੇ, ਜਿਹਦੇ ਵਿੱਚ ਇਹਨੇ 5 ਲੱਖ ਰੁਪਈਆ ਲਾਇਆ ਸੀ।
ਮੂਵੀ ਕਿਹੜੀ ਸੀਗੀ?
ਸਿਕੰਦਰ 2 ਹੈ ਨਾ। ਤੇ ਜਿਹਦੇ ਸਿਨੇਮਿਆਂ ਤੋਂ ਜਦੋਂ ਮੇਲਾਂ ਆਉਂਦੀਆਂ ਨਾ, ਉਹ ਇੱਕ ਨੰਬਰ ਚ ਆਉਂਦੀਆਂ। ਵੀਰੋ, ਤੁਸੀਂ ਦੱਸੋ ਵੀ ਆਉਂਦੀਆਂ ਕਿ ਨਹੀਂ ਆਉਂਦੀਆਂ? ਠੀਕ ਹੈ ਨਾ? ਉਹ ਇੱਕ ਨੰਬਰ 'ਤੇ ਜਦੋਂ ਆਉਂਦੀਆਂ, ਤੁਸੀਂ ਘਾਟਾ ਪੈ ਗਿਆ, ਜੇ ਵਾਧਾ ਹੁੰਦਾ ਤਾਂ ਤੁਸੀਂ ਵੱਧ ਲੈ ਲੈਣੇ ਸੀ, ਜੇ ਤੇ ਘਾਟਾ ਪੈ ਗਿਆ ਤੁਸੀਂ ਕਿਉਂ ਨਹੀਂ ਨਾਲ ਖੜਦੇ? ਠੀਕ ਹੈ, ਅੱਜ ਖੜਨਾ ਚਾਹੀਦਾ। ਅੱਜ ਤੁਸੀਂ ਦਾਦਾਗਿਰੀ ਕਰਦੇ ਹੋ। ਇਹਨਾਂ ਨੇ 2 ਸਾਲ ਪਹਿਲਾਂ ਮੈਨੂੰ ਵੀ ਘੇਰਿਆ ਉੱਥੇ ਚੰਡੀਗੜ੍ਹ, ਠੀਕ ਹੈ, ਮੈਂ ਬੰਦਿਆਂ ਦੇ ਨਾਂ ਨਹੀਂ ਲੈਣਾ ਚਾਹੁੰਦਾ, ਨਾਲ ਭਰਾ ਸੀਗੇ ਨਾਲੇ, ਉੱਥੋਂ ਮੇਰੇ ਨਾਲ ਦਾਦਾਗਿਰੀ ਕੀਤੀ। ਬਰਿਸਤਾ ਦੀ CCTV footage ਸੀਗੀ, ਮੈਂ ਤਾਂ ਨਹੀਂ। ਉਸ ਤੋਂ ਬਾਅਦ ਮੈਨੂੰ ਫੋਨ ਕਰਕੇ ਆਪ ਵੀ ਇਹ ਪੁੱਠਾ ਸਿੱਧਾ ਬੋਲਿਆ। ਮੈਨੂੰ ਸੀਗਾ ਮੇਰਾ ਹੈਗਾ ਸਿਰਫ ਸਪੋਰਟਸ ਦਾ ਕੰਮ ਹੈ, ਆਪਣਾ ਖੇਡਣਾ ਕਰਨਾ, ਜਿੰਮ ਜਾਣਾ, ਆਪਣੀ ਸ਼ੂਟਿੰਗ ਕਰਨੀ। ਤੁਸੀਂ ਪਿੱਛੇ ਮੈਂ ਕਦੇ ਕਿਸੇ ਕੰਟਰੋਵਰਸੀ 'ਚ ਕਦੇ ਨਾ ਪਿਆ, ਠੀਕ ਹੈ, ਕਿ ਮੁੰਡਾ ਨਸ਼ੇ ਕਰਦਾ, ਕੁਛ ਕਰਦਾ, ਆਪਣੇ ਕੋਲ ਆਉਂਦੇ ਨੇ, ਜਿੰਮ ਲਾਉਂਦੇ ਨੇ, ਸੈੱਟ ਹੋ ਕੇ ਜਾਂਦੇ ਨੇ। ਇਹ ਪਬਲਿਸਿਟੀ ਸਟੰਟ ਨੇ ਵੀ ਗਨਮੈਨ ਮਿਲ ਜਾਣ ਜਾਂ ਮੇਰੇ ਹਾਈਲੇਸ਼ਨ ਹੋ ਜੇ। ਹੁਣ ਤੁਸੀਂ ਸਾਰੇ ਹੋ ਪੱਤਰਕਾਰ ਵੀਰ ਹੋ, ਇਹ ਤੁਸੀਂ ਦੱਸੋ ਵੀ ਘਾਟੇ ਦੇ ਵਿੱਚ ਅੱਜ ਇਹਨਾਂ ਨੇ ਨੋਵਲਟੀ ਚੌਂਕ ਦੇ ਵਿੱਚ ਆਹ ਦੇਖੋ ਜੀ, ਆਹ ਕੜਾ ਹੋਰ ਮਿਲਟਰੀ ਵੱਲੋਂ ਬਚਾਇਆ ਗਿਆ।
ਅੱਜ ਕੀ ਹੋਇਆ ਜੀ? ਅੱਜ ਚੌਂਕ ਦੇ ਵਿੱਚ ਮਿਲਟਰੀ ਵੱਲੋਂ ਤੁਹਾਨੂੰ ਬਚਾਇਆ ਗਿਆ?
ਇਹਨਾਂ ਨੇ ਗਨ ਪੁਆਇੰਟ ਕੀਤੀ ਹੈ। ਜੇ ਇਹਨਾਂ ਨੂੰ ਧਮਕੀਆਂ ਇੰਨੀਆਂ ਆਉਂਦੀਆਂ ਤਾਂ ਗਨ ਕਿਉਂ ਕੱਢੀ ਮੇਰੇ ਤੇ?
ਜੀ।
ਠੀਕ ਹੈ।
ਤੁਹਾਡੀ ਗਨ?
ਹਾਂਜੀ, ਬਿਲਕੁਲ ਨਹੀਂ, ਪੁਲਿਸ ਗਵਾਹ ਜੀ, ਉੱਥੇ ਆਰਮੀ ਗਵਾਹ।
ਉਹ ਕਹਿੰਦੇ ਗਨ ਤੁਹਾਡੀ ਆ।
ਤੁਸੀਂ ਨੋਵਲਟੀ ਚੌਂਕ ਤੇ ਹੁਣ ਵੀ ਖੜੇ ਆ ਸਾਰੇ ਬੰਦੇ।
ਤੁਹਾਡੇ ਖਿਲਾਫ ਪੁਲਿਸ ਨੇ ਕੋਈ ਕਾਰਵਾਈ ਕੀਤੀ ਜਾਂ?
ਨਹੀਂ ਜੀ, ਪੁਲਿਸ ਨੇ ਪੂਰਾ ਕੋਆਪਰੇਟ ਕੀਤਾ, SHO ਸਾਹਿਬ ਨੇ ਵਧੀਆ ਜੋ ਵੈਰੀਫਾਈ ਕਰਨਗੇ। ਮੈਂ ਕਿਹਾ ਤੁਸੀਂ ਵੈਰੀਫਾਈ ਕਰੋ।
ਤੁਹਾਨੂੰ ਡਿਟੇਨ ਨਹੀਂ ਸੀ ਕੀਤਾ ਜੀ?
ਨਹੀਂ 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 ਨਹੀਂ, ਕੁਝ ਨਹੀਂ ਕੀਤਾ। ਹੁਣ ਤੁਸੀਂ ਦੱਸੋ ਵੀ ਇੱਕ ਚੌਕ ਦੇ ਉੱਤੇ ਘੇਰਿਆ ਜਾਂਦਾ, ਇੱਕ ਆਰਟਿਸਟ ਨੂੰ ਬੇਇੱਜ਼ਤ ਕੀਤਾ ਜਾਂਦਾ, ਚਾਰ ਬੰਦੇ ਲੈ ਕੇ ਬਹਿ ਕੇ ਵੀ ਤਾਂ ਗੱਲ ਹੋ ਸਕਦੀ, ਦਾਦਾਗਿਰੀ ਕਰਦੇ। ਪੈਸੇ ਇਹਨਾਂ ਨੇ ਸਿਕੰਦਰ 2 ਚ ਲਾਏ ਸੀ 5 ਲੱਖ ਰੁਪਏ, ਇੱਕ ਨੰਬਰ 'ਚ ਉਹਦਾ ਰਿਕਾਰਡ ਹੈਗਾ। ਠੀਕ ਹੈ, ਮੈਂ ਕਹਿ ਦਿੰਦਾ ਜੀ 50 ਲੱਖ ਸੀਗਾ, ਸਬੂਤ ਦੇ ਦੇਣ।
25 ਲੱਖ ਕਹਿ ਰਹੇ।
ਠੀਕ ਹੈ,
ਪੁਲਿਸ ਨੂੰ ਕੀ ਸਰ?
ਉਹ ਤੁਸੀਂ ਦਰਖਾਸਤ ਦਿੱਤੀ ਕੋਈ?
ਮੈਂ ਦਰਖਾਸਤ ਦਿੱਤੀ ਹੈ ਜੀ, ਮੇਰੀ ਬਹੁਤ ਜ਼ਿਆਦਾ ਇਹਨਾਂ ਨੇ ਇਨਸਲਟ ਕੀਤੀ ਹੈ ਚੌਕ ਦੇ ਵਿੱਚ ਘੇਰ ਕੇ, ਪੰਜ ਬੰਦੇ ਲੈ ਕੇ। ਅੰਮ੍ਰਿਤਸਰ ਮੈਂ ਸ਼ੂਟਿੰਗ ਕਰਦਾ ਸੀਗਾ, ਆਪਣੇ ਏਰੀਆ 'ਚ ਵੇਖ ਕੇ, ਠੀਕ ਹੈ, ਪਿਸਟਲ ਕੱਢਿਆ, ਬਾਜ਼ਾਰ ਦੇ ਵਿੱਚ ਘਸੀਟਣ ਦੀ ਕੋਸ਼ਿਸ਼ ਕੀਤੀ। ਹੁਣ ਤੁਹਾਨੂੰ 13 ਬੰਦੇ ਪੈ ਜਾਣ ਸਾਰਿਆਂ ਨੂੰ, ਤੁਸੀਂ ਕੀ ਕਰੋਗੇ? ਇਕੱਲਾ ਬੰਦਾ ਕੀ ਕਰੂਗਾ? ਚਾਹੇ ਕੋਈ ਕਰਾਟੇ ਦਾ ਪਲੇਅਰ ਹੈਗਾ, ਠੀਕ ਹੈ, ਕੀ ਕਰੂਗਾ?
ਤੇ
ਸਰ, ਜਿਵੇਂ ਦਾ ਮਾਹੌਲ ਹੈ ਚੀਮਾ ਜੀ, ਕੋਈ ਗੈਂਗਸਟਰਾਂ ਦੇ ਨਾਲ ਤੇ ਜਿੱਦਾਂ ਤੁਹਾਡੇ ਦੋਸ਼ ਲੱਗੇ, ਤੁਹਾਡਾ ਤਾਂ ਕੋਈ ਲਿੰਕ ਨਹੀਂ ਹੈਗਾ?
ਬਿਲਕੁਲ ਨਹੀਂ ਜੀ, ਮੈਂ ਪੂਰਾ ਕੋਆਪਰੇਟ ਕਰਨ ਨੂੰ ਤਿਆਰ ਹਾਂ। ਵੌਇਸ ਜਿਹੜੀ ਹੈਗੀ ਆ ਉਹਨੂੰ ਵੈਰੀਫਾਈ ਕਰਾਉਣ, ਜੋ ਵੀ ਕਰਨ, ਜੋ ਪੁਲਿਸ ਕਰਦੀ ਹੈ ਕਰੇ,
ਤੁਹਾਡਾ ਕੋਈ ਲਿੰਕ ਨਹੀਂ ਨਾ ਹੈਗਾ?
ਅੱਛਾ, ਤੁਹਾਡੇ ਤੇ ਇਲਜ਼ਾਮ ਜਿਹੜੇ ਲਾਏ ਜਿਹੜੇ ਕਿ ਫੋਨ ਤੁਸੀਂ ਕਰਾਇਆ, ਕੋਈ ਇਹ ਤੋਂ ਦੀ ਆਪਣਾ ਕਲੀਅਰ ਕਰੋ ਵੀ ਕਰਾਇਆ ਕਿਹਨੇ
ਮੇਰਾ ਕੋਈ ਲਿੰਕ ਨਹੀਂ ਹੈਗਾ ਜੀ। ਭਾਜੀ, ਤੁਸੀਂ ਉਹਨਾਂ ਤੋਂ ਇਹ ਪੁੱਛੋ ਵੀ ਇਹ ਡੇਟ ਕਦੋਂ ਦੀ ਆ, ਹੈਨਾ?
ਜੀ?
ਜੋ ਇੱਥੇ ਦਿਖਾ ਰਹੇ ਸੀਗੇ, ਮੈਨੂੰ ਲੱਗਦਾ ਸਾਲ ਡੇਢ ਸਾਲ ਪਹਿਲਾਂ ਦੀ ਕੋਈ ਰਿਕਾਰਡਿੰਗ ਆ।
ਉਹ ਗੁਰਲਾਲ ਬਰਾੜ ਲੜਕਾ ਹੈਗਾ ਜਿਹਦਾ ਮੋਹਾਲੀ 'ਚ ਕਤਲ ਹੋ ਗਿਆ, ਇਹ ਤੇ ਉਹਦੀ ਰਿਕਾਰਡਿੰਗ ਹੈ, ਫੋਟੋ ਉਹਦੀ ਲੱਗੀ ਸੀਗੀ।
ਤੇ ਦੇਖੋ ਫਿਰ ਉਹ ਕਦੋਂ ਉਹਦੀ ਗੱਲ ਆ, ਉਦੋਂ ਕਿਉਂ ਨਹੀਂ ਪੁਲਿਸ ਕੋਲ ਗਏ? ਇਹ ਕਦੋਂ ਦੀ ਗੱਲ ਹੈ?
ਤੁਸੀਂ ਦੇਖੀ ਉਹ ਰਿਕਾਰਡਿੰਗ ਦੇਖੀ ਹੈ ਉਹ?
ਮੈਂ ਸੁਣੀ ਐ, ਸੁਣਾ ਰਹੇ ਸੀਗੇ ਵਿੱਚ ਜੋ ਵੀ ਸੀ।
ਜੀ, ਉਹ ਤੁਸੀਂ ਫੋਟੋ ਦੇਖੀ ਕਿਸ ਦੀ ਲੜਕੇ ਦੀ ਹੈਗੀ ਹੈ?
ਜੋ ਨਹੀਂ, ਮੈਂ ਤੇ ਤੁਸੀਂ ਜੋ ਪ੍ਰੈਸ ਤੇ ਚਲਾ ਰਹੇ ਹੋ ਉੱਥੇ ਹੀ ਵੇਖੀ ਹੈ, ਜੋ ਵੀ
ਜੀ
ਚੀਮਾ ਜੀ, ਕੋਈ ਹੁਣ ਤੁਹਾਡਾ ਰਾਜੀਨਾਮਾ ਹੋਇਆ ਹੈ ਜਾਂ ਕੋਈ ਦਰਖਾਸਤਾਂ ਦੇ ਦਿੱਤੀਆਂ ਤੁਸੀਂ?
ਵੇਖੀ ਹੈ। ਦੇਖੋ ਜੀ, ਮੈਨੂੰ ਨਹੀਂ ਪਤਾ ਹੁਣ, ਮੈਂ ਤੇ ਕਹਿੰਦਾ ਵੀ ਜੋ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕੱਲ ਨੂੰ ਸਾਰੇ ਆਰਟਿਸਟ ਨੇ, ਮੈਂ ਸਾਰੇ ਆਰਟਿਸਟ ਭਰਾਵਾਂ ਨੂੰ ਵੀ, ਈਵਨ ਸੀਐਮ ਸਾਹਿਬ ਨੂੰ ਵੀ ਇਹ ਗੱਲ ਕਹਿਣਾ ਹਨਾ, ਤੁਸੀਂ ਵੀ ਆਰਟਿਸਟ ਰਹੇ ਹੋ, ਭਗਵੰਤ ਮਾਨ ਸਾਹਿਬ, ਸਾਰੇ ਵੀ ਹਰ ਆਰਟਿਸਟ ਦਾ ਜੇ ਕਤਲ ਹੋਊਗਾ ਜਾਂ ਸ਼ਰੇਆਮ ਬੇਇੱਜ਼ਤੀਆਂ ਹੋਣਗੀਆਂ, ਕੀ ਹੋਊਗਾ, ਕਿੱਥੇ ਜਾਊਗਾ ਐਂਟਰਟੇਨਮੈਂਟ?
ਜੀ ਜੀ
ਜੇ ਮੈਂ ਇਕੱਲਾ ਜਾ ਰਿਹਾ ਗੱਡੀ ਦੇ ਵਿੱਚ, ਜੇ ਮੇਰੇ ਦਿਲ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੁੰਦੀ, ਮੈਂ ਗੱਡੀ 'ਚ ਇਕੱਲਾ ਜਾਵਾਂ?
ਹੂੰ ਹੂੰ
ਮੈਂ ਤਾਂ ਬਾਊਂਸਰ ਵੀ ਨਹੀਂ ਰੱਖਦਾ ਆਪਣੇ ਨਾਲ।
ਚੀਮਾ ਜੀ, ਤੁਸੀਂ ਸ਼ੂਟ ਤੇ ਆਏ ਸੀ ਅੰਮ੍ਰਿਤਸਰ?
ਹਾਂਜੀ, ਖਿਡਾਰੀ ਫਿਲਮ ਦੀ ਸ਼ੂਟਿੰਗ ਚੱਲਦੀ ਹੈ ਜੀ ਅੰਮ੍ਰਿਤਸਰ, ਮੈਂ ਇੱਥੇ ਸੀਗਾ। ਮਤਲਬ ਆਰਟਿਸਟ ਕਿੱਥੇ ਸੇਫ ਆ? Punjab ਦੇ ਵਿੱਚ ਸ਼ੂਟਿੰਗਾਂ ਕਰਾਂਗੇ ਜਾਂ ਕਿੱਥੇ ਕਰਾਂਗੇ ਅਸੀਂ ਕੰਮ, ਕਿੱਥੋਂ ਰੋਜੀ ਰੋਟੀ ਖਾਵਾਂਗੇ?
ਅੱਛਾ, ਇਹ ਜੋ ਕੁਝ ਹੋਇਆ ਵਾ, ਜਿਹੜੇ ਪੈਸੇ ਤੁਸੀਂ ਜਿਹੜੇ ਦੇਣੇ ਆ,
ਕੱਲ ਦਾ ਮਾਹੌਲ ਜਿਵੇਂ ਦਾ ਬਣਿਆ ਜੀ।
ਹਾਂਜੀ।
ਤਾਂ ਇਹ ਉਹੀ ਪੈਸੇ ਲੈਣ ਵਾਸਤੇ ਜਾਂ ਫਿਰ ਤੁਹਾਡੇ ਕੋਲ ਹੋਰ ਵੱਧ ਮੰਗੀ ਜਾ ਰਹੀ ਹੈ ਕਿ
ਇਹ ਜੀ ਸ਼ਰੇਆਮ ਦਾਦਾਗਿਰੀ ਹੈ, ਹਿਸਾਬ ਕਰ ਲੈਣ ਬਹਿ ਕੇ, ਠੀਕ ਹੈ ਨਾ?
ਹੂੰ
ਮੈਂ ਕਿਹੜਾ ਕਹਿੰਦਾ ਕੱਲੀ ਕੱਲੀ ਚੀਜ਼ ਦਾ ਹਿਸਾਬ ਮੈਂ ਕਾਹਤੋਂ ਦੇਣੇ ਆ ਜੀ?
ਯਾਨੀ ਕਿ ਤੁਸੀਂ ਮੰਨਦੇ ਜੇ ਪੈਸੇ ਦੇਣੇ ਆ? ਮੈਂ
ਸਿਨੇਮਾ ਚੋਂ ਆਈ ਨਹੀਂ ਘਾਟਾ।
ਜੀ
ਮੈਂ ਤੁਹਾਨੂੰ ਪਹਿਲਾਂ ਸਵਾਲ ਪੁੱਛਿਆ ਸਰ, ਤੁਸੀਂ ਨਹੀਂ ਸੁਣਿਆ ਹੋਣਾ, ਵੀ ਤੁਸੀਂ ਕਿਸੇ ਨਾਲ ਕੰਮ ਕਰਦੇ ਹੋ, ਤੁਹਾਨੂੰ ਕੋਈ ਪੈਸੇ ਦਿੰਦਾ, ਤੁਹਾਨੂੰ ਘਾਟਾ ਪੈ ਜੇ, ਤੁਸੀਂ ਕੀ ਕਰੋਗੇ ਪਾਰਟਨਰਸ਼ਿਪ ਦੇ ਵਿੱਚ, ਹਨਾ?
ਜੀ ਜੀ
ਜੀ
ਇੱਕ ਕਾਨੂੰਨ, ਅਸੀਂ ਤਾਂ ਮੀਡੀਆ ਹੈਗਾ, ਚਲੋ ਅਸੀਂ ਇੱਕ ਕਾਨੂੰਨ ਦੇ ਤੌਰ ਤੇ ਸੋਚਦੇ ਹਾਂ, ਇਨਸਾਨ ਦੇ ਤੌਰ ਤੇ ਸੋਚਦੇ ਹਾਂ, ਕਿਹੜਾ ਬੰਦਾ ਕੰਮ ਕਰੂਗਾ ਇਸ ਤਰ੍ਹਾਂ ਜਾ ਕੇ?
ਕਰਤਾਰ ਜੀ, ਲਾਸਟ ਸਵਾਲ ਹੈ ਅੱਜ ਦਾ। ਤੁਸੀਂ ਦੱਸ ਦਿੱਤਾ ਹੈ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਹੈ, ਕੀ ਮੰਨਦੇ ਹੋ, ਤੁਹਾਡਾ ਕੀ ਕਹਿਣਾ ਹੈ ਇਸ ਤੇ?
ਬਿਲਕੁਲ ਜੀ, ਮੈਂ ਤਾਂ ਉਸੇ ਸੋਗ ਦੇ ਵਿੱਚ ਹੀ ਜਾਂਦਾ ਸੀਗਾ, ਉਸੇ 'ਚ ਹੀ ਵੀਡੀਓ ਵੇਖਦਾ, ਮੀਡੀਆ ਤੁਸੀਂ ਅਪਡੇਟ ਵਾਰ-ਵਾਰ ਕਰ ਰਹੇ ਹੋ, ਜੋ ਵੀ ਹੈ। ਸ਼ੂਟਿੰਗ ਤੇ ਸੀ ਮੈਂ, ਉੱਥੇ ਪਹੁੰਚ ਨਹੀਂ ਸਕਿਆ ਹੈਗਾ, ਮੈਨੂੰ ਉਹੀ ਸ਼ੌਕ ਨਹੀਂ ਸੀਗਾ। ਮੈਨੂੰ ਤਾਂ ਹੁਣ ਧਿਆਨ ਹੁਣ ਆਇਆ ਕਿ ਥਾਣੇ ਚੋਂ ਨਿਕਲ ਕੇ ਇੰਨਾ ਤੇ ਮੇਰੇ ਨਾਲ ਵੀ ਹੋ ਗਿਆ ਇਹ। ਮੈਨੂੰ ਲੱਗਦਾ ਹੈ ਸ਼ਾਇਦ ਮੈਂ ਵੀਡੀਓ ਨਹੀਂ ਦੇਖਾ, ਹੋਰ ਕਿਸੇ ਆਰਟਿਸਟ ਨਾਲ ਵੀ ਕਿਤੇ ਨਾ ਕਿਤੇ ਕੁਝ ਹੋ ਰਿਹਾ ਹੋਵੇਗਾ।
ਜਿਹੜਾ
ਆਖਰੀ ਮੰਗ ਕੀ ਕਰਦੇ ਹੋ?
ਸਰਕਾਰ ਤੋਂ ਸਿਕਿਉਰਿਟੀ ਦੀ
ਚੀਮਾ ਜੀ ਕੱਲ ਦਾ ਜਿਹੜਾ ਮਾਹੌਲ
ਬਾਅਦ ਇਹ ਤੁਹਾਡੇ ਤੇ ਕੀਤਾ
ਮੰਗ ਕਰਦੇ ਹੋ?
ਬਣਿਆ
ਗਿਆ, ਕੱਲ ਵਾਲੇ ਕੇਸ ਤੋਂ
ਮੈਂ
ਪਿਆ ਚੀਮਾ ਜੀ,
ਬਾਹਰ ਕੀਤਾ ਗਿਆ ਜਾਣ ਬੁੱਝ ਕੇ।
ਸਰਕਾਰ ਤੋਂ ਫੁੱਲ ਜਾਣ ਬੁੱਝ ਕੇ ਉੱਥੇ CRPF ਸੀ, ਉਹਨਾਂ ਨੇ ਮੈਨੂੰ ਛਡਾਇਆ, ਠੀਕ ਹੈ ਜੀ। ਜੇ ਹੁਣ 13 ਬੰਦੇ ਪੈ ਗਏ, ਮੈਨੂੰ ਸਿਕਿਉਰਿਟੀ ਤਾਂ ਚਾਹੀਦੀ ਹੁੰਦੀ ਆ।
ਜੀ
ਇਹਨਾਂ ਦਾ ਵੀ ਇਹੀ ਆ ਵੀ ਅਸੀਂ Congress ਦੇ ਵਿੱਚ ਜਾ ਕੇ, ਅੱਜ ਸਾਡੀ ਸਰਕਾਰ ਨਹੀਂ ਆ, ਅਸੀਂ ਕਿਸੇ ਨਾ ਕਿਸੇ ਤਰੀਕੇ, ਮੇਰੀ ਜ਼ਿੰਦਗੀ ਭਰ ਦੀ ਕਮਾਈ ਆ, ਮੈਂ 16 ਸਾਲ ਤੋਂ ਐਕਟਿੰਗ ਕਰਦਾ, ਨਾ ਕਮਾ ਰਿਹਾ, ਅੱਜ ਮੇਰੇ ਦੋ ਥੱਪੜ ਮਾਰ ਕੇ ਅਗਲੇ 1 ਮਿੰਟ ਦੇ ਵਿੱਚ ਨਾਂ ਬਣਾ ਜਾਂਦੇ ਆ।
ਚੀਮਾ ਜੀ, ਵੈਪਨ ਉਹਨਾਂ ਨੇ ਕੱਢਿਆ ਸੀਗਾ ਜੀ?
ਬਿਲਕੁਲ ਕੱਢਿਆ ਜੀ ਉਹਨਾਂ ਨੇ ਵੈਪਨ।
ਕਿਹੜਾ?
ਮੈਂ ਤਾਂ ਪਿਸਟਲ ਹੀ ਵੇਖਿਆ ਜੀ, ਮੈਨੂੰ ਨਹੀਂ ਪਤਾ ਇੰਨੇ ਧੱਕਾ ਮੁੱਕੀ 'ਚ ਕੀ ਪਤਾ ਲੱਗਦਾ।
ਨਹੀਂ, ਕਿੰਨੇ ਕੱਢਿਆ, ਕਿੰਨੇ ਕਿੰਨੇ ਬਾਈ ਨੇਮ ਜੇ ਆਪਾਂ ਕਰੀਏ ਤੇ ਕਿੰਨੇ ਕੱਢਿਆ?
ਉਹਨਾਂ 'ਚ ਹੀ ਸੀ, ਅਕਸ਼ੇ ਨੇ ਕੱਢਿਆ ਜੀ ਆਪ, ਠੀਕ ਹੈ।
ਜੀ
ਤੇ ਤੁਸੀਂ ਦੱਸੋ, ਜਦੋਂ ਤੁਸੀਂ ਲੜ ਵੀ ਲਓਗੇ ਸਾਹਮਣੇ ਗੋਲੀ ਤੋਂ, ਇੱਕ ਐਡਾ ਵੱਡਾ ਹਾਦਸਾ ਕੱਲ ਹੋਇਆ, ਉਸੇ ਨੂੰ ਹੀ ਕਰਕੇ ਕੱਲ ਨੂੰ ਕੋਈ ਗੱਲਬਾਤ ਹੁੰਦੀ ਆ, ਇਹ ਉਹਨਾਂ ਦੇ ਨਾਂ ਯੂਜ਼ ਕਰਦਾ, ਨਾਂ ਯੂਜ਼ ਕਰਕੇ ਥਾਣੇ ਦੇ ਵਿੱਚ ਆਇਆ। ਮੈਨੂੰ ਨਹੀਂ ਲੱਗਦਾ ਆਮ ਬੰਦੇ ਦੀ ਇੰਨੀ ਹਿੰਮਤ ਹੁੰਦੀ ਆ। ਮੈਨੂੰ ਇਹਨਾਂ ਦੇ ਲਿੰਕ ਲੱਗਦੇ ਆ।
ਜੀ ਠੀਕ।
ਮੈਨੂੰ ਲੱਗਦਾ ਕਿ
ਤੁਸੀਂ ਉਹ ਮੰਗ ਕੀਤੀ ਹੈ, ਤਸਦੀਕ ਕੀਤੀ ਜਾਵੇ ਸਾਰੀ?
ਕੀਤੀ ਜਾਵੇ, ਤਸਦੀਕ ਕੀਤੀ ਜਾਵੇ। ਮੈਂ ਤਾਂ ਸਿਕਿਉਰਿਟੀ ਦੀ ਵੀ ਮੰਗ ਕਰਦਾ ਕਿ ਦਿੱਤੀ ਜਾਵੇ। ਹਾਲਾਂਕਿ ਮੈਂ ਇੱਕ ਸਧਾਰਨ ਬੰਦਾ ਬਿਲਕੁਲ, ਮੈਨੂੰ ਲੋੜ ਨਹੀਂ, ਪਰ ਆਹ ਹਾਦਸਾ ਵੇਖ ਕੇ ਇੰਨਾ ਕੁ ਦਿਲੋਂ ਹੁੰਦਾ ਕਿ ਯਾਰ ਚਾਹੀਦਾ ਕਿ ਚਲੋ ਪੁਲਿਸ ਪ੍ਰੋਟੈਕਸ਼ਨ ਵਾਸਤੇ ਆ, ਕੰਮ ਵੀ ਕਰਦੀ ਆ, ਵਾਪਸ ਲਈ ਜਾ ਰਹੀ ਆ, ਪਰ ਮੈਨੂੰ ਲੱਗਦਾ ਕਿ ਆਰਟਿਸਟਾਂ ਨੂੰ ਇਹ ਸਿਕਿਉਰਿਟੀ ਪ੍ਰੋਵਾਈਡ ਆ ਨਹੀਂ, ਪੰਜਾਬੀ ਸਿਨੇਮੇ ਦਾ ਉਹੀ ਹਾਲ ਹੋਣਾ ਜੋ ਅੱਜ ਤੋਂ ਪਹਿਲਾਂ ਵਰਿੰਦਰ ਮਰਨ ਤੋਂ ਬਾਅਦ ਹੋਇਆ ਸੀ।
ਕਰਤਾਰ ਜੀ, ਕਰਤਾਰ ਜੀ, ਤੁਸੀਂ ਇੱਕ ਸੈਲੈਬ੍ਰਿਟੀ ਫੇਸ ਹੈਗੇ ਹੋ। ਇੱਕ ਕੱਲ ਦੀ ਗੱਲ ਬਹੁਤ ਉੱਠ ਰਹੀ ਹੈ ਕਿ ਜਿਹੜੇ ਸੈਲੈਬ੍ਰਿਟੀ ਫੇਸਿਸ ਹੈਗੇ ਨੇ ਜਾਂ Punjab ਦੇ, ਉਹਨਾਂ ਨੂੰ ਥ੍ਰੈਟ ਕਾਲਸ ਬਹੁਤ ਆ ਰਹੀਆਂ ਨੇ। ਸਿੱਧੂ ਮੂਸੇਵਾਲੇ ਨੂੰ ਵੀ ਆਉਂਦੀਆਂ ਸੀਗੀਆਂ, ਤੁਹਾਨੂੰ ਕੋਈ ਅੱਜ ਤੱਕ ਆਈ ਹੈ? ਕਿਉਂਕਿ ਮਨਕੀਰਤ ਔਲਖ ਦਾ ਵੀ ਨਾਮ ਕਿਤੇ ਨਾ ਕਿਤੇ ਸਾਹਮਣੇ ਆ ਰਿਹਾ।
ਦੇਖੋ ਜੀ, ਮੈਂ ਕੋਈ ਐਡਾ ਵੱਡਾ ਪੈਸਾ ਨਹੀਂ ਕਮਾਇਆ, ਮੇਰਾ ਤਾਂ ਹੈਂਡ ਟੂ ਮਾਊਥ ਹੈਗਾ, ਠੀਕ ਹੈ। ਐਕਟਿੰਗ ਕਰਦੇ ਆ, ਫਿਲਮ ਆਉਂਦੀ ਆ, ਖਾ ਲਈਦਾ। ਮੇਰਾ ਲੱਗਦਾ ਕਿ ਮੈਨੂੰ ਅਜੇ ਤੱਕ ਤਾਂ ਨਹੀਂ ਕਿਸੇ ਨੇ ਕੁਛ ਕਿਹਾ, ਨਾ ਛੇੜਿਆ ਪੈਸੇ ਨੂੰ। ਹੋ ਸਕਦਾ ਕੱਲ ਫਿਲਮ ਮੇਰੀ ਬਹੁਤ ਹਿੱਟ ਹੁੰਦੀ ਆ, ਜਾਂ ਇਹ ਹੁਣ ਜਿਵੇਂ ਗੁੰਡੇ ਉੱਠੇ ਆ, ਮੈਂ ਤੁਹਾਡੇ ਸ਼ਹਿਰ ਦੇ ਵਿੱਚ ਜਾਵਾਂ, ਪੈਸੇ ਦੀ ਗੱਲ ਆ ਯਾਰ, ਕੋਰਟ 'ਚ ਕਿਉਂ ਨਹੀਂ ਜਾਂਦੇ?
ਜੀ ਜੀ
ਠੀਕ ਹੈ ਜੀ।
ਕੋਈ ਪੁਲਿਸ ਪੈਸੇ ਦਵਾਉਂਦੀ ਹੈ ਕੁੱਟ ਕੇ ਕਿਸੇ ਦੇ? ਕਿਹੜਾ ਮਾਮਲਾ ਹੈ, ਸਿਵਲ ਕੇਸ ਆ ਕਿ ਕ੍ਰਿਮੀਨਲ ਕੇਸ ਬਣਦਾ, ਮੈਨੂੰ ਦੱਸੋ। ਠੀਕ ਹੈ।
ਜਿਹੜਾ ਇਹ ਤੁਹਾਡਾ ਆਪਸ ਦੇ ਵਿੱਚ ਹੁਣ ਜਿਹੜਾ ਡਿਸਪਿਊਟ ਹੈ, ਇਹਦਾ ਫਿਰ ਸੌਰਟ ਆਊਟ
ਦਰਖਾਸਤਾਂ ਹੀ ਦਿੱਤੀਆਂ, ਕੋਈ FIR ਨਹੀਂ ਹੋਈ। SHO ਸਾਹਿਬ, ਸਾਰੀ ਪੁਲਿਸ ਬਹੁਤ ਸਿਆਣੀ ਆ, ਇਹੋ ਜਿਹੀ ਗੱਲ ਨਹੀਂ, ਪੜ੍ਹੇ ਲਿਖੇ ਨੇ।
ਤੁਸੀਂ ਆਪਣੀ ਆਰਗੇਨਾਈਜੇਸ਼ਨ ਦੇ ਕਲਾਕਾਰਾਂ ਦੀ ਤੁਹਾਡੀ ਜਥੇਬੰਦੀ, ਉਹਦੇ ਵਿੱਚ ਵੀ
ਕਿਉਂਕਿ ਮੈਂ ਤਾਂ ਇਹ ਕਹਿਣਾ, ਕਲਾਕਾਰਾਂ ਨੂੰ ਇਹ ਵੀ ਕਹਿਣਾ, ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦਾ।
ਤੁਸੀਂ ਮੰਗ ਚੁੱਕੋਗੇ ਉਹਨਾਂ ਕੋਲ?
ਤੁਸੀਂ ਫਿਲਮਾਂ, ਮੈਂ ਹੁਣ ਚੱਕਦਾ ਮੰਗ, ਕੱਲ ਨੂੰ ਤੁਸੀਂ ਫਿਲਮਾਂ ਬਣਾਉਂਦੇ ਹੋ, ਜਿਹੜੇ ਮਰਜ਼ੀ, ਚਾਹੇ CM ਸਾਹਿਬ ਨੇ, ਚਾਹੇ ਸਾਰੇ ਆਰਟਿਸਟ ਨੇ, ਤੁਸੀਂ ਫਿਲਮਾਂ ਬਣਾਉਂਦੇ ਹੋ, ਤੁਹਾਨੂੰ ਫਿਲਮਾਂ 'ਚ ਘਾਟਾ ਪੈਂਦਾ, ਤੁਹਾਨੂੰ ਸ਼ਰੇਆਮ ਚੌਰਾਹਿਆਂ 'ਚ ਕੁੱਟਿਆ ਜਾਊਗਾ।
ਠੀਕ ਹੈ।
ਸ਼ਰੇਆਮ ਚੌਰਾਹਿਆਂ 'ਚ ਤੁਹਾਡੇ ਕੱਪੜੇ ਪਾੜੇ ਜਾਣਗੇ।
Thank you, thank you.
Cheema ਜੀ, ਕੀ ਮਾਮਲਾ ਸੀ ਜਿਹੜਾ?
ਮੈਂ ਤੁਹਾਨੂੰ ਆਪ ਟਾਈਮ ਦਵਾ ਦੂੰਗਾ।
ਨਹੀਂ ਭਾਈ, ਆਪਾਂ ਨਾ ਚੱਲ ਜਾਣੀ ਥੋੜੀ ਦੱਸ। ਚੀਮਾ ਜੀ, 2 ਮਿੰਟ।
ਮਾਮਲਾ ਇਹ ਸੀ ਜੀ, ਇਹਨਾਂ ਨੋਵਲਟੀ ਚੌਂਕ 'ਚ ਮੈਂ ਅੰਮ੍ਰਿਤਸਰ ਸ਼ੂਟਿੰਗ ਕਰਨ ਆਇਆ ਵਾਂ।
ਹਾਂਜੀ।
ਅੰਮ੍ਰਿਤਸਰ ਸ਼ੂਟਿੰਗ ਕਰਨ ਆਇਆ, ਇਹਨਾਂ ਨੇ ਨੋਵਲਟੀ ਚੌਂਕ 'ਚ ਧੱਕਾ ਮੁੱਕੀ ਕੀਤੀ ਆ, ਪਿਸਤੌਲਾਂ ਦਿਖਾਈਆਂ, ਗੱਡੀਆਂ ਸ਼ਰੇਆਮ ਕਰਕੇ ਟ੍ਰੈਫਿਕ ਵੀ ਜਾਮ ਕੀਤਾ, ਸ਼ਰੇਆਮ ਗੁੰਡਾਗਰਦੀ ਦਿਖਾਈ ਆ ਕਿ ਸਾਡਾ ਸ਼ਹਿਰ ਹੈਗਾ, ਅਸੀਂ ਕੁਝ ਕਰ ਸਕਦੇ ਹਾਂ। ਤੇ ਸਰਕਾਰ ਦੇ ਨੇ, Congress ਦੇ ਬੰਦੇ ਆ, NSUI ਦਾ ਪ੍ਰਧਾਨ ਨੇ, ਕੁਝ ਵੀ ਕਰ ਸਕਦੇ ਸਰ।
ਸੱਚਾਈ ਕੀ ਹੈ? ਗੋਲਡੀ ਬਰਾੜ ਦਾ ਕੀ ਤੁਹਾਡੇ ਲਿੰਕ ਹੈਗੇ ਜੀ ਉਹਨਾਂ ਦੇ ਵੱਲੋਂ?
ਉਹ ਪੁਲਿਸ ਤੋਂ ਵੈਰੀਫਾਈ ਕਰਾਓ ਜੀ, ਜੇ ਲਿੰਕ ਨਿਕਲਣਗੇ ਮੈਂ ਭੁਗਤਣ ਨੂੰ ਤਿਆਰ ਹਾਂ ਜੀ।
ਚੀਮਾ ਜੀ, ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਤੁਹਾਡੇ ਤੇ, ਪਿਸਤੌਲ ਤਾਨਿਆ ਜੀ।
ਹਾਂਜੀ, ਇਹਨਾਂ ਨੇ ਤਾਨਿਆ ਜੀ ਬਿਲਕੁਲ। ਮੈਂ ਹੁਣ ਤਾਂ ਦਾਗ ਮਿਟ ਗਿਆ, ਪਿੱਛੇ ਪੂਰੀ ਚੁੰਝ ਲਾ ਕੇ ਰੱਖੀ ਹੈ ਇਹਨਾਂ ਨੇ ਮੇਰੇ।
ਤੇ ਹੁਣ ਕੀ ਹੋਇਆ, ਰਾਜੀਨਾਮਾ ਹੋਇਆ ਜਾਂ ਕੀ ਹੋਇਆ?
ਨਹੀਂ, ਅਜੇ DDR ਹੋਈ ਹੈ ਜੀ, ਬਿਲਕੁਲ।
ਕਰੀਬ 10:30 11 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਕਰਤਾਰ ਚੀਮਾ, ਜੋ ਪੰਜਾਬੀ ਇੰਡਸਟਰੀ ਦੇ ਆਰਟਿਸਟ ਨੇ, ਔਰ ਅਕਸ਼ੇ ਸ਼ਰਮਾ, ਜੋ NSUI Punjab ਦੇ ਸਟੇਟ ਪ੍ਰੈਜ਼ੀਡੈਂਟ ਨੇ, ਦੋਵਾਂ ਧਿਰਾਂ ਦਾ ਕੋਈ ਆਪਸੀ ਪੁਰਾਣਾ ਡਿਸਪਿਊਟ ਚੱਲ ਰਿਹਾ ਸੀ ਔਰ ਅੱਜ ਨੋਵਲਟੀ ਚੌਂਕ ਲਾਈਟਾਂ ਤੇ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੋਵਾਂ ਨੇ ਇੱਕ ਦੂਜੇ ਦੀਆਂ ਗੱਡੀਆਂ ਰੋਕੀਆਂ ਔਰ ਆਪਸੀ ਤੂ ਤੂ ਮੈਂ ਮੈਂ ਹੋਈ ਹੈ। ਔਰ ਮੌਕੇ ਤੇ ਸਾਡਾ ਜੋ ਨਾਕਾ ਲੱਗਾ ਸੀ, ਪੁਲਿਸ ਪਾਰਟੀ ਇਹਨਾਂ ਨੂੰ ਓਵਰਪਾਵਰ ਕਰਕੇ ਇੱਥੇ ਥਾਣੇ ਲੈ ਕੇ ਆਏ ਆ ਔਰ ਦੋਵਾਂ ਤਰ੍ਹਾਂ ਦੀਆਂ ਕੰਪਲੇਂਟਸ ਲਈਆਂ ਗਈਆਂ ਆ। ਬਾਕੀ ਜੋ ਵੀ ਇਹਨਾਂ ਨੇ ਇੱਕ ਦੂਜੇ ਦੇ ਐਲੀਗੇਸ਼ਨ ਲਾਈ ਆ, ਉਹਨੂੰ ਅਸੀਂ ਵੈਰੀਫਾਈ ਕਰਕੇ ਜੋ ਮੈਰਿਟ ਤੇ ਬਣਦੀ ਕਾਨੂੰਨੀ ਕਾਰਵਾਈ ਹੋਏਗੀ, ਉਹ ਕਰਾਂਗੇ।
ਸ਼ਿਕਾਇਤ ਕਿਹਦੇ ਵੱਲੋਂ ਹੋਈ ਹੈ ਜੀ?
ਦੋਵਾਂ ਤਰ੍ਹਾਂ ਵੱਲੋਂ ਕੰਪਲੇਂਟਸ ਨੇ।
ਇਹ ਕਿੰਨੇ ਕੇ ਪੈਸਿਆਂ ਦਾ ਲੈਣ ਦੇਣਾ?
ਕੋਈ ਇਹਨਾਂ ਦਾ ਆਪਸੀ ਪੁਰਾਣਾ ਹੀ ਫਾਈਨੈਂਸ਼ੀਅਲ ਡਿਸਪਿਊਟ ਚੱਲ ਰਿਹਾ ਆ। ਉਹਦੇ ਬਾਰੇ ਅਜੇ ਪ੍ਰੀਲਿਮਿਨਰੀ ਇਹਨਾਂ ਦੀ ਪੁੱਛਗਿੱਛ ਤੋਂ ਇੰਨਾ ਹੀ ਪਤਾ ਲੱਗਾ ਹੈ ਕਿ ਕੋਈ ਇਹਨਾਂ ਨੇ ਇਨਵੈਸਟਮੈਂਟ ਕੀਤੀਆਂ ਸਨ ਔਰ ਕਿਸੇ ਗੱਲ ਤੋਂ ਜੋ ਕਮਿਟਮੈਂਟ ਕੀਤੀ ਸੀ ਉਹ ਪੂਰੀ ਨਹੀਂ ਹੋਈ ਔਰ ਉਹਦੇ ਕਰਕੇ ਕਾਫੀ ਸਮੇਂ ਤੋਂ ਇਹਨਾਂ ਦੀ ਆਪਸੀ ਰੰਜਿਸ਼ ਚੱਲ ਰਹੀ ਸੀ। ਔਰ ਅੱਜ ਸੈਵਨ ਹੀ ਨੋਵਲਟੀ ਜੋ ਚੌਂਕ ਆ, ਉੱਤੇ ਇਹਨਾਂ ਨੇ ਇੱਕ ਦੂਜੇ ਦੀਆਂ ਗੱਡੀਆਂ ਰੋਕ ਕੇ ਤੇ ਤੂੰ ਤੂੰ ਮੈਂ ਮੈਂ ਇਹਨਾਂ ਨੇ ਕੀਤੀ ਆ ਔਰ ਉਹਦੇ ਸਬੰਧ 'ਚ ਅਸੀਂ ਇਹਨਾਂ ਨੂੰ ਰਾਉਂਡ ਅਪ ਕਰਕੇ ਪੁਲਿਸ ਸਟੇਸ਼ਨ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਔਰ ਜੋ ਵੀ ਕੰਪਲੇਂਟਸ ਲਈਆਂ ਨੇ, ਬਣਦੀ ਕਾਰਵਾਈ ਕਰਾਂਗੇ।
ਚੀਮਾ ਕਿਸ ਸਿਲਸਿਲੇ ਦੇ ਵਿੱਚ ਅੰਮ੍ਰਿਤਸਰ ਲਈ ਪਹੁੰਚੇ ਜੀ?
ਉਹਨਾਂ ਦੇ ਇਨੀਸ਼ੀਅਲੀ ਪਤਾ ਲੱਗਾ ਹੈ ਕਿ ਕੋਈ ਪੰਜਾਬੀ ਫਿਲਮ ਦੀ ਸ਼ੂਟਿੰਗ ਵਗੈਰਾ ਚੱਲ ਰਹੀ ਆ, ਉਹਦੇ ਸਬੰਧ ਵਿੱਚ ਹੀ ਉਹ ਅੰਮ੍ਰਿਤਸਰ ਆਏ ਨੇ।
ਕੋਈ ਵੀਡੀਓ ਵੀ ਸਾਹਮਣੇ ਆਈ ਹੈ?
ਇਹ ਚੈੱਕ ਕਰਾਂਗੇ ਥੋਰਲੀ ਸੀਸੀਟੀਵੀ ਕੈਮਰੇ ਦੇ ਰਾਹੀਂ ਅਸੀਂ ਕਿ ਸਮਹਾਉ ਕਿਸੇ ਦਾ ਉੱਥੇ ਇਨਵੋਲਵਮੈਂਟ ਕੀ ਹੈ, ਕਿਸ ਦਾ ਕਸੂਰ ਹੈ, ਜੋ ਵੀ ਹੈਗਾ ਉਹ ਥੋਰਲੀ ਅਸੀਂ ਵੈਰੀਫਾਈ ਕਰਾਂਗੇ।
ਧਮਕੀਆਂ ਵੀ ਦਿੱਤੀਆਂ ਜਾ ਰਹੀਆਂ, ਦੱਸਿਆ ਜਾ ਰਿਹਾ ਜੀ।
ਧਮਕੀਆਂ ਉਹ ਇਹਨਾਂ ਦਾ ਕਾਫੀ, ਕਿਉਂਕਿ ਪੁਰਾਣਾ ਸਾਲ ਡੇਢ ਸਾਲ ਤੋਂ ਇਹ ਸਾਰਾ ਜੋ ਚੱਲਦਾ ਆ ਰਿਹਾ ਆ ਔਰ ਜੋ ਪੁਲਿਸ ਸਟੇਸ਼ਨ ਸਿਵਲ ਲਾਈਨ ਦੀ ਜੁਰਿਸਡਿਕਸ਼ਨ ਦੇ ਵਿੱਚ ਅੱਜ ਜੋ ਸਾਰਾ ਮੈਟਰ ਹੋਇਆ ਆ, ਉਹਦੇ ਸਬੰਧ ਵਿੱਚ ਅਸੀਂ ਉਹਨੂੰ ਥੋਰਲੀ ਵੈਰੀਫਾਈ ਕਰਾਂਗੇ। ਜੋ ਵੀ ਥ੍ਰੈਟ ਕਾਲਸ ਨੇ ਜਾਂ ਬਾਕੀ ਹੋਰ ਕੋਈ ਇਸ਼ੂ ਨੇ, ਉਹ ਵੀ ਅਸੀਂ ਡੂੰਘਾਈ ਵਿੱਚ ਜਾ ਕੇ ਟੈਕਨੀਕਲ ਹੈਲਪ ਲੈ ਕੇ ਸੀਨੀਅਰ ਆਫੀਸਰਸ ਦੇ ਅਸੀਂ ਸਾਰਾ ਉਹਨਾਂ ਨੂੰ ਬਰੀਫ ਕਰ ਦਿੱਤਾ ਹੈ ਜੋ ਅੱਜ ਦਾ ਘਟਨਾਕ੍ਰਮ ਹੈ ਔਰ ਸਾਰਾ ਅਸੀਂ ਸ਼ਾਰਟਲੀ ਇਹਨੂੰ ਕਨਕਲੂਡ ਕਰ ਲਾਂਗੇ।
ਹੁਣ ਫਿਲਹਾਲ ਦੋਨੋਂ ਪਾਰਟੀਆਂ ਕਿੱਥੇ ਨੇ?
ਅਸੀਂ ਇਹਨਾਂ ਦੀਆਂ ਕੰਪਲੇਂਟਸ ਲੈ ਲਈਆਂ ਨੇ, ਜੋ ਮੈਰਿਟ ਤੇ ਬਣਦਾ ਐਕਸ਼ਨ ਹੋਏਗਾ ਉਹ ਅਸੀਂ ਕਰਾਂਗੇ।
ਅੰਮ੍ਰਿਤਸਰ ਤੋਂ ਵਿਕਾਸ ਸਿੰਘ ਦੀ ਰਿਪੋਰਟ, SMZ news.